ਜ਼ਿਲ੍ਹਾ ਜਲੰਧਰ ਦੇ ਹਾਤੀ ਦੇ ਪੁਲਿਸ ਮੁਖੀ ਸਰਦਾਰ ਹਰਿੰਦਰ ਸਿੰਘ ਲੱਕੀ ਦੇ ਵੱਲੋਂ ਪੰਜਾਬ ਸਰਕਾਰ ਅਤੇ ਮਾਨਯੋਗ ਡੀਸੀਪੀ ਸਾਹਿਬ ਦੇ ਏਜੰਡੇ ਅਨੁਸਾਰ ਨਸ਼ਾ ਸਮਗਲਣ ਤੇ ਲੁੱਟਾਂ ਖੋਹ ਮਾੜੇ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹੋਏ ਹਨ ਜਿਨ੍ਹਾਂ ਤਹਿਤ ਸਬ ਡਿਵੀਜ਼ਨ ਸ਼ਾਹਕੋਟ ਦੇ ਥਾਣਾ ਮਹਿਤਪੁਰ ਵਿਖੇ ਕੱਲ ਇੱਕ ਬਜ਼ੁਰਗ ਜੋ ਹਰਵੰਸ ਲਾਲ ਵਾਸੀ ਮੈਂ ਸਮੈਲਪੁਰ ਦਾ ਬਜ਼ੁਰਗ ਵਿਅਕਤੀ ਆਪਣੀ ਐਕਟਵਾ ਤੇ ਸਵਾਰ ਹੋ ਕੇ ਆਪਣੀ ਪੈਨਸ਼ਨ ਲੈ ਕੇ ਵਾਪਸ ਆ ਰਿਹਾ ਸੀ ਤੇ ਬਾਅਦ ਪਰ ਉਸ ਲੋਕ ਕਿਸੇ ਨਾਮ ਵਾਲੇ ਵਿਅਕਤੀ ਨੇ ਖਡਾਉਣਾ ਪਸਤੌਲ ਦਿਖਾ ਕੇ ਉਹਦੇ ਜਿਹੜੀ ਐਕਟਵਲ ਉੱਟ ਕੇ ਫਰਾਰ ਹੋ ਗਏ ਸੀਗੇ ਜੋ ਇਸ ਘਟਨਾ ਦਾ ਮੁਖ ਅਫਸਰ ਥਾਣਾ ਮਹਿਤਪੁਰ ਸਬੰਸਪਟਲ ਨਕੇ ਸਿੰਘ ਨੂੰ ਸੂਚਨਾ ਮਿਲ ਤੇ ਸੰਘੇਤ ਰਾਵ ਦਾ ਮੁਕਦਮਾ ਦਰਜ ਕੀਤਾ ਔਰ ਤੁਰੰਤ ਨਾਕਾਬੰਦੀ ਕੀਤੀ ਗਈ ਦਰਾਨੇ ਨਾਕਾਬੰਦੀ ਇਹ ਦੋਨੋਂ ਦੋਸ਼ੀ ਵਿਜੇ ਕੁਮਾਰ ਉਰਫ ਮੰਗੀਵਾਸੀ ਮਾਨੜੀ ਥਾਣਾ ਨਕੋਦਰ ਅਤੇ ਵਿਜੇ ਬਲਰਾਜ ਸਿੰਘ ਉਰਫ ਜੱਜ ਪੱਤਰਕਰਦேஷ் ਸਿੰਘ ਪੰਡਮ ਵਿਚਾੜੀਆਂ ਥਾਣਾ ਮਹਿਤਪੁਰ ਜੋ ਇੱਕ ਬਲੈਕ ਮੋਟਰਸਾਈਕਲ ਤੇ ਗ੍ਰਫਤਾਰ ਕੀਤੇ ਗਏ ਔਰ ਇਹਨਾਂ ਪਾਸੋਂ 240 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਅਤੇ ਜਿਹੜਾ ਮੋਟਰਸਾਈਕਲ ਬਰਾਮਦ ਹੋਇਆ ਇਹ ਵੀ ਪਿਛਲੇ ਦਿਨੀਆਂ ਇਹਨਾਂ ਨੇ ਉਧਰ ਤੋਂ ਚੋਰੀ ਕੀਤਾ ਸੀਗਾ ਪੁਲਿਸ ਵੱਲੋਂ ਮਸਤਾਦੀ ਨਾਲ ਖੋਈ ਹੋਈ ਐਕਟਵਾ ਔਰ ਵਰਤਿਆ ਗਿਆ ਖੜਾਣਾ ਪਿਸਤੌਲ ਅਤੇ ਚੋਰੀशुदा ਮੋਟਰਸਾਈਕਲ ਬਰਾਮਦ ਕਰਕੇ ਸਵਲਦਾਸਤ ਕੀਤੀ ਹੈ ਇਸੇ ਤਰ੍ਹਾਂ ਹੀ ਲਗਾਤਾਰ ਪੁਲਿਸ ਵੱਲੋਂ ਮਾੜੇ ਅੰਸਰਾਂ ਚੋਰੀਆਂ ਲੁੱਟਖੋਹਾਂ ਤੇ ਨਸ਼ੀਲੇ ਸਮਗਲਨ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਪਬਲਿਕ ਨੂੰ ਔਰ ਪੁਟਸ ਵੱਲੋਂ ਪੁਲਿਸ ਨੂੰ ਇਸਰ ਉਪਰਾਲੇ ਲਈ ਹਮੇਸ਼ਾ ਇੱਕ ਜਿਹੜਾ ਸਪੋਰਟ ਕੀਤਾ ਜਾ ਰਿਹਾ ਉਹਨਾਂ ਲਈ ਵੀ ਧੰਨਵਾਦ ਔਰ ਜਿਹੜੇ ਲੋਕ ਇਸ ਧੰਦੇ ਚ ਅਨਵਾਲੋ ਹੋ ਚੁੱਕੇ ਹਨ ਪੀਣ ਦੇ ਆਦੀ ਹੋਣ ਬਿਮਾਰ ਹਨ ਉਹਨਾਂ ਦੀ ਉਹਨਾਂ ਨੂੰ ਟ੍ਰੀਟਮੈਂਟ ਕਰਾਉਣ ਲਈ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ ਤੇ ਪਬਲਿਕ ਨੂੰ ਰਿਕਵੈਸਟ ਹੈ ਕਿ ਇਹਨਾਂ ਦੀ ਇਨਫੋਰਮੇਸ਼ਨ ਪੁਲਿਸ ਲਈ ਸਪਰਕ ਕੀਤਾ ਜਾਵੇ ਥੈਂਕ ਯੂ